ਕੌਣ ਸੀ ਬਾਬਾ ਬਾਜ ਸਿੰਘ? ਕੀ ਸੀ ਉਸ ਦਾ ਇਤਿਹਾਸ? ਕਿਸ ਮੁਗਲ ਬਾਦਸ਼ਾਹ ਨੂੰ ਬਾਬਾ ਬਾਜ ਸਿੰਘ ਨੂੰ ਛੇੜਨਾ ਪੈ ਗਿਆ ਸੀ ਮਹਿੰਗਾ? ਸੁਣੋ ਪੂਰੀ ਕਹਾਣੀ। ਇੱਕ ਵਾਰ ਦੀ ਗੱਲ ਹੈ ਕਿ 1716 ਦੀ ਜੰਗ ਤੋਂ ਬਾਅਦ ਮੁਗਲ ਬਾਦਸ਼ਾਹ ਫਰੁਖਸ਼ੀਅਰ ਤੇ ਉਸ ਦੀ ਬੇਗਮ ਦਿੱਲੀ ਦੇ ਕਿਲ੍ਹੇ ਦੇ ਚਬੂਤਰੇ ਵਿੱਚ ਖੜ੍ਹੇ ਸੀ। ਮੁਗਲ ਬਾਦਸ਼ਾਹ ਦੀ ਬੇਗਮ ਕਹਿੰਦੀ ਹੈ ਕਿ ਜੋ ਇੰਨੀ ਜਦੋਜਹਿਦ ਤੋਂ ਬਾਅਦ ਮੁਗਲੀਆ ਹਕੂਮਤ ਦੇ ਸਿਪਾਹੀ ਖਾਲਸੇ ਫੜ ਕੇ ਲਿਆਈ ਹੈ, ਮੈਂ ਉਹਨਾਂ ਨੂੰ ਇੱਕ ਵਾਰੀ ਵੇਖਣਾ ਚਾਹੁੰਦੀ ਹਾਂ। ਮੁਗਲ ਬਾਦਸ਼ਾਹ ਫਰੁਖਸ਼ੀਅਰ ਕਹਿੰਦਾ ਹੈ, ਜੀ ਜ਼ਰੂਰ, ਤੁਹਾਨੂੰ ਸਵੇਰੇ ਜੋ ਫੜ ਕੇ ਲਿਆਂਦੇ ਗਏ ਕੈਦੀ ਹਨ ਉਹਨਾਂ ਨੂੰ ਵਿਖਾਇਆ ਜਾਵੇਗਾ। ਫੇਰ ਕੀ ਸੀ, ਅਗਲੇ ਦਿਨ ਦਰਬਾਰ ਲੱਗਦਾ ਹੈ। ਲੋਹੇ ਦੀਆਂ ਜੰਜੀਰਾਂ ਦੀ ਛਣ-ਛਣ ਹੋਣੀ ਸ਼ੁਰੂ ਹੋ ਜਾਂਦੀ ਹੈ। ਮੁਗਲ ਦਰਬਾਰ ਦੇ ਵਿੱਚ ਲੋਕ ਆਪਸ ਵਿੱਚ ਗੱਲਾਂ ਕਰਨੀਆਂ ਸ਼ੁਰੂ ਕਰ ਦਿੰਦੇ ਹਨ। ਕਈ ਦਿਨਾਂ ਤੋਂ ਭੁੱਖੇ ਪਿਆਸੇ, ਜ਼ਖਮੀ ਤੇ ਫੱਟੜ ਹੋਏ, ਜੰਜੀਰਾਂ ਨਾਲ ਬੰਨ੍ਹੇ ਹੋਏ ਸਿੰਘ ਸਰੀਰੋਂ ਥੋੜ੍ਹੇ ਕਮਜ਼ੋਰ ਲੱਗ ਰਹੇ ਸਨ, ਪਰ ਹਾਲੇ ਵੀ ਉਹਨਾਂ ਦਾ ਮਨ ਬਿਲਕੁਲ ਅਡੋਲ ਸੀਗਾ। ਜਦ ਮੁਗਲ ਬਾਦਸ਼ਾਹ ਫਰੁਖਸ਼ੀਅਰ ਦੀ ਬੇਗਮ ਦੀ ਨਜ਼ਰ ਉਹਨਾਂ ਸਿੰਘਾਂ ਤੇ ਪੈਂਦੀ ਹੈ ਤਾਂ ਉਹ ਹੈਰਾਨ ਰਹਿ ਜਾਂਦੀ ਹੈ ਕਿ ਇੰਨਾ ਕੁਝ ਝੱਲਣ ਤੋਂ ਬਾਅਦ, 7-8 ਮਹੀਨੇ ਦੀ ਭੁੱਖ ਪਿਆਸ ਅਤੇ ਜੰਗ ਦੇ ਪ੍ਰਕੋਪ ਦੇ ਹੇਠ ਰਹਿਣ ਦੇ ਬਾਵਜੂਦ ਵੀ ਇਹਨਾਂ ਸਿੰਘਾਂ ਦੇ ਚਿਹਰੇ ਉੱਤੇ ਇੰਨਾ ਨੂਰ ਸੀ ਕਿ ਉਹਨਾਂ ਦੇ ਚਿਹਰੇ ਵੱਲ ਦੇਖਿਆ ਨਹੀਂ ਸੀ ਜਾ ਸਕਦਾ। ਬਾਦਸ਼ਾਹ ਫਰੁਖਸ਼ੀਅਰ ਹੰਕਾਰੇ ਮਨ ਵਿੱਚ ਸੋਚਦਾ ਹੈ, ਅੱਜ ਮੈਂ ਉਹਨਾਂ ਲੋਕਾਂ ਨੂੰ ਵੇਖ ਰਿਹਾ ਹਾਂ ਜੋ ਆਪਣੇ ਆਪ ਨੂੰ ਸ਼ੇਰ, ਬਾਜ ਅਤੇ ਤੂਫਾਨ ਕਹਿੰਦੇ ਹਨ। ਇਹੀ ਉਹ ਸਿੱਖ ਹਨ ਜਿਨ੍ਹਾਂ ਨੇ ਮੁਗਲ ਸਲਤਨਤ ਨੂੰ ਚੁਣੌਤੀ ਦਿੱਤੀ ਸੀ। ਇਹੀ ਉਹ ਹਨ ਜਿਨ੍ਹਾਂ ਨੇ ਮੇਰੀ ਰਿਆਸਤ ਦੀਆਂ ਗਲੀਆਂ ਵਿੱਚ ਖੌਫ ਫੈਲਾਇਆ ਸੀ। ਮੇਰੇ ਸਾਹਮਣੇ ਤਾਂ ਸਿਰਫ ਜੰਜੀਰਾਂ ਵਿੱਚ ਬੱਝੇ ਹੋਏ ਸਰੀਰ ਖੜ੍ਹੇ ਨੇ, ਜਿਨ੍ਹਾਂ ਦੀਆਂ ਹੱਡੀਆਂ ਭੁੱਖ ਨਾਲ ਤਿੜੀਆਂ ਹੋਈਆਂ ਨਜ਼ਰ ਆ ਰਹੀਆਂ ਹਨ, ਜਿਨ੍ਹਾਂ ਦੀ ਤਾਕਤ ਹੁਣ ਮੇਰੇ ਇੱਕ ਇਸ਼ਾਰੇ ਨਾਲ ਮਿਟ ਸਕਦੀ ਹੈ। ਮੈਂ ਹਾਂ ਫਰੁਖਸ਼ੀਅਰ, ਹਿੰਦੁਸਤਾਨ ਦਾ ਬਾਦਸ਼ਾਹ। ਮੇਰੇ ਹੁਕਮ ਨਾਲ ਸ਼ਹਿਰ ਉਜਾੜ ਦਿੱਤੇ ਜਾਂਦੇ ਹਨ। ਮੇਰੇ ਗੁੱਸੇ ਨਾਲ ਰਿਆਸਤਾਂ ਮਿਟ ਜਾਂਦੀਆਂ ਹਨ। ਤੁਸੀਂ ਕਹਿੰਦੇ ਸੀ ਕਿ khalsa ਕਦੇ ਝੁਕਦਾ ਨਹੀਂ। ਅੱਜ ਦੇਖੋ, khalsa ਮੇਰੇ ਸਾਹਮਣੇ ਦਰਬਾਰ ਵਿੱਚ ਖੜ੍ਹਾ ਹੈ, ਮੇਰੀ ਮਰਜ਼ੀ ਦਾ ਮੁਹਤਾਜ ਹੈ। ਤੁਸੀਂ ਕਹਿੰਦੇ ਸੀ ਤੁਹਾਡੇ ਸਿੱਖ ਬਾਜਾਂ ਵਾਂਗ ਉੱਡਦੇ ਨੇ, ਅੱਜ ਉਹ ਬਾਜ ਮੇਰੇ ਪਿੰਜਰੇ ਵਿੱਚ ਨੇ। ਕਿੱਥੇ ਗਈ ਤੁਹਾਡੀ ਤਲਵਾਰਾਂ ਦੀ ਗੂੰਜ? ਕਿੱਥੇ ਗਈ ਉਹ ਅਕਾਲ ਦੀ ਧੁਨ ਜਿਸ ਨਾਲ ਤੁਸੀਂ ਮੇਰੇ ਸੈਨਿਕਾਂ ਦੇ ਦਿਲ ਹਿਲਾ ਦਿੰਦੇ ਸੀ? ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਇਤਿਹਾਸ ਕੌਣ ਲਿਖਦਾ ਹੈ। ਬੜੇ ਹੀ ਹੰਕਾਰ ਵਿੱਚ ਫਰੁਖਸ਼ੀਅਰ ਆਪਣੇ ਦਿਲ ਵਿੱਚ ਇਹ ਗੱਲਾਂ ਸੋਚ ਰਿਹਾ ਸੀ। ਫਰੁਖਸ਼ੀਅਰ ਤਾਨੇ ਨਾਲ ਬਾਜ ਸਿੰਘ ਨੂੰ ਕਹਿੰਦਾ ਹੈ, ਉਹੀ ਹੈ ਤੂੰ ਬਾਜ ਸਿੰਘ ਜਿਸ ਦਾ ਨਾਂ ਸੁਣ ਕੇ ਮੇਰੇ ਸ਼ਹਿਰਾਂ ਵਿੱਚ ਖੌਫ ਆਣ ਖਲੋਂਦਾ ਸੀ। ਅੱਜ ਵੇਖ, ਤੇਰੇ ਹੱਥਾਂ ਵਿੱਚ ਤਲਵਾਰ ਨਹੀਂ, ਲੋਹੇ ਦੀਆਂ ਜੰਜੀਰਾਂ ਨੇ। ਬਾਬਾ ਬਾਜ ਸਿੰਘ ਹੌਲੀ ਜਿਹੀ ਮੱਧਮ ਆਵਾਜ਼ ਦੇ ਵਿੱਚ, ਪਰ ਕੜਕਦੀ ਹੋਈ ਆਵਾਜ਼ ਵਿੱਚ ਬਾਦਸ਼ਾਹ ਨੂੰ ਕਹਿੰਦਾ ਹੈ, ਬਾਦਸ਼ਾਹ, ਜੰਜੀਰਾਂ ਮੇਰੇ ਹੱਥ ਬੰਨ੍ਹ ਸਕਦੀਆਂ ਨੇ ਪਰ ਮੇਰੇ ਹੌਸਲੇ ਨਹੀਂ। ਫਰੁਖਸ਼ੀਅਰ ਹੱਸ ਕੇ ਬੋਲਿਆ, ਹੌਸਲੇ? ਜਿਹਦੇ ਪੈਰਾਂ ਵਿੱਚ ਬੇੜੀਆਂ ਹੋਣ ਤੇ ਹੱਥਾਂ ਵਿੱਚ ਲੋਹੇ ਦੀਆਂ ਜੰਜੀਰਾਂ ਪਈਆਂ ਹੋਣ, ਉਸ ਦੇ ਮੂੰਹੋਂ ਇਹੋ ਜਿਹੀਆਂ ਗੱਲਾਂ ਚੰਗੀਆਂ ਨਹੀਂ ਲੱਗਦੀਆਂ। ਹੁਣ ਮੈਨੂੰ ਦੱਸ, ਤੇਰੀ ਉਡਾਰੀ ਕਿੱਥੇ ਗਈ?
ਬਾਜ ਸਿੰਘ ਅੱਗੋਂ ਕਹਿੰਦਾ, ਉਡਾਰੀ ਬਾਜ ਦੇ ਹੌਸਲੇ ਵਿੱਚ ਹੁੰਦੀ ਹੈ, ਖੰਭਾਂ ਵਿੱਚ ਨਹੀਂ। ਮੇਰੀਆਂ ਅੱਖਾਂ ਵਿੱਚ ਤੈਨੂੰ ਅੱਜ ਵੀ ਉਹ ਬਾਜ ਦੀ ਉਡਾਰੀ ਦਿਖਦੀ ਹੋਊਗੀ। ਬਾਬਾ ਬਾਜ ਸਿੰਘ ਅੱਗੋਂ ਟਿੱਚਰ ਨਾਲ ਉਲਟ ਫਰੁਖਸ਼ੀਅਰ ਨੂੰ ਕਹਿੰਦਾ ਹੈ ਕਿ ਜ਼ਾਲਮ ਲੋਕਾਂ ਦੇ ਮੂੰਹੋਂ ਰਹਿਮ ਦੀਆਂ ਗੱਲਾਂ ਚੰਗੀਆਂ ਨਹੀਂ ਲੱਗਦੀਆਂ। ਫਰੁਖਸ਼ੀਅਰ ਫੇਰ ਬਾਜ ਸਿੰਘ ਨੂੰ ਕਹਿੰਦਾ ਹੈ, ਤੂੰ ਆਪਣਾ ਅੰਜਾਮ ਭੁੱਲ ਰਿਹਾ ਹੈ। ਇਹ ਮੁਗਲ ਦਰਬਾਰ ਹੈ, ਇੱਥੇ ਸਿਰ ਝੁਕਦੇ ਨੇ, ਬੋਲ ਨਹੀਂ। ਫਿਰ ਬਾਬਾ ਬਾਜ ਸਿੰਘ ਕਹਿੰਦਾ, ਇਹ ਦਰਬਾਰ ਵਿੱਚ ਸਿਰ ਝੁਕਦੇ ਹੋਣਗੇ, ਖਾਲਸੇ ਦਾ ਸਿਰ ਨਹੀਂ। ਜਿਹੜਾ ਤੇਰਾ ਦਰਬਾਰ ਏ, ਇੱਥੇ ਤੂੰ ਬੜੇ ਹੀ ਲੋਕਾਂ ਨੂੰ ਝੁਕਾਇਆ ਹੋਵੇਗਾ, ਪਰ ਖਾਲਸੇ ਦਾ ਤੂੰ ਸਿਰ ਇਸ ਦਰਬਾਰ ਵਿੱਚ ਨਹੀਂ ਝੁਕਾ ਸਕਦਾ। ਫਰੁਖਸ਼ੀਅਰ ਗੁੱਸੇ ਨਾਲ ਬੋਲਦਾ ਹੈ, ਤੇਰੀ ਇਹ ਜ਼ੁਬਾਨ ਹੀ ਤੈਨੂੰ ਮਾਰੇਗੀ। ਬਾਬਾ ਬਾਜ ਸਿੰਘ ਮੁਸਕਰਾਉਂਦਾ ਹੋਇਆ ਕਹਿੰਦਾ ਹੈ, ਜੇ ਸੱਚ ਬੋਲਣ ਨਾਲ ਮੌਤ ਆ ਜਾਵੇ ਤਾਂ ਇਹ ਮੌਤ ਵੀ ਸ਼ਿਰੋਮਣੀ ਹੁੰਦੀ ਹੈ। khalsa ਸੱਚ ਲਈ ਮਰਨਾ ਜ਼ਿੰਦਗੀ ਸਮਝਦਾ ਹੈ ਤੇ ਬੇਗੈਰਤੀ ਜ਼ਿੰਦਗੀ ਨੂੰ ਮੌਤ ਸਮਝਦਾ ਹੈ। ਫਰੁਖਸ਼ੀਅਰ, ਤੂੰ ਆਪਣੇ ਆਪ ਨੂੰ ਬਾਜ ਕਹਿੰਦਾ ਸੀ, ਅੱਜ ਬਾਜ ਪਿੰਜਰੇ ਵਿੱਚ ਹੈ। ਬਾਜ ਸਿੰਘ, ਪਿੰਜਰਾ ਲੱਕੜ ਦਾ ਹੁੰਦਾ ਹੈ, ਇਹ ਤਾਂ ਤੇਰਾ ਭਰਮ ਹੈ। ਬਾਜ ਕਦੇ ਪਿੰਜਰੇ ਵਿੱਚ ਨਹੀਂ ਹੁੰਦਾ। ਬਾਜ ਉਹ ਹੁੰਦਾ ਹੈ ਜੋ ਉੱਚੇ ਅਸਮਾਨਾਂ ਤੇ ਉਡਾਰੀਆਂ ਲਾਉਂਦਾ ਹੈ। ਫਰੁਖਸ਼ੀਅਰ ਕੜਕ ਕੇ ਬੋਲਦਾ ਹੈ, ਇਹ ਮੇਰਾ ਹੁਕਮ ਅਸਮਾਨ ਹੈ, ਤੇਰਾ ਅੱਜ ਇੱਥੇ ਹੀ ਅੰਤ ਲਿਖਿਆ ਜਾਵੇਗਾ। ਬਾਬਾ ਬਾਜ ਸਿੰਘ ਉੱਚੀ ਆਵਾਜ਼ ਵਿੱਚ ਕਹਿੰਦਾ ਹੈ, ਅੰਤ ਉਹ ਲਿਖਦਾ ਹੈ ਜਿਸ ਦੇ ਹੱਥ ਵਿੱਚ ਕਲਮ ਨਹੀਂ, ਸੱਚ ਹੁੰਦਾ ਹੈ। ਤੂੰ ਮੇਰੀ ਜਾਨ ਲੈ ਸਕਦਾ ਹੈ, ਮੇਰਾ ਇਤਿਹਾਸ ਨਹੀਂ। ਫਰੁਖਸ਼ੀਅਰ ਕਹਿੰਦਾ, ਜੇ ਤੈਨੂੰ ਮੌਕਾ ਮਿਲੇ ਤਾਂ ਕੀ ਕਰੇਂਗਾ? ਬਾਬਾ ਬਾਜ ਸਿੰਘ ਅੱਖਾਂ ਵਿੱਚ ਲਾਲੀ ਲਿਆ ਕੇ ਬੋਲਦਾ ਹੈ, ਜੇ ਮੇਰੇ ਹੱਥ ਖੁੱਲਣ ਤਾਂ ਤੈਨੂੰ ਪਤਾ ਲੱਗੇਗਾ ਕਿ ਬਾਜ ਸਿੰਘ ਦੀ ਉਡਾਰੀ ਕੀ ਹੁੰਦੀ ਹੈ, khalsa ਕਿਵੇਂ ਵਾਰ ਕਰਦਾ ਹੈ। ਜੇ ਹਿੰਮਤ ਹੈ ਤਾਂ ਇੱਕ ਵਾਰ ਮੇਰੇ ਹੱਥ ਖੋਲ੍ਹ ਕੇ ਵੇਖ, ਫਿਰ ਮੈਂ ਤੈਨੂੰ ਦੱਸਾਂਗਾ ਕਿ ਬਾਜ ਸਿੰਘ ਦੇ ਜੌਹਰ ਕੀ ਹੁੰਦੇ ਨੇ, ਬਾਜ ਹੁੰਦਾ ਕੀ ਹੈ, ਬਾਜ ਦੀਆਂ ਉਡਾਰੀਆਂ ਕੀ ਹੁੰਦੀਆਂ ਨੇ, ਬਾਜ ਕਿਵੇਂ ਆਪਣੇ ਸ਼ਿਕਾਰ ਤੇ ਝਪਟਦਾ ਹੈ, ਬਾਜ ਦਾ ਅਸਲੀ ਅਕਸ ਕੀ ਹੈ। ਬਾਦਸ਼ਾਹ ਫਰੁਖਸ਼ੀਅਰ ਬਾਜ ਸਿੰਘ ਦੀਆਂ ਚੁੱਭਵੀਆਂ ਗੱਲਾਂ ਸੁਣ ਕੇ ਬਹੁਤ ਹੀ ਜ਼ਿਆਦਾ ਗੁੱਸੇ ਵਿੱਚ ਅਤੇ ਤੈਸ਼ ਵਿੱਚ ਆ ਗਿਆ। ਬਾਬਾ ਬਾਜ ਸਿੰਘ ਉੱਚੀ ਆਵਾਜ਼ ਵਿੱਚ ਬਾਦਸ਼ਾਹ ਫਰੁਖਸ਼ੀਅਰ ਨੂੰ ਕਹਿੰਦਾ ਹੈ ਕਿ ਜੰਜੀਰਾਂ ਹੋਰ ਕੱਸ ਕੇ ਬੰਨ੍ਹ ਦੇ, ਇਹ ਬਾਜ ਸਿੰਘ ਦੀ ਬਾਜ ਦੀ ਉਡਾਰੀ ਨੂੰ ਰੋਕ ਨਹੀਂ ਸਕਦੀਆਂ। ਬਾਦਸ਼ਾਹ ਫਰੁਖਸ਼ੀਅਰ ਆਪਣੇ ਸਿਪਾਹੀਆਂ ਨੂੰ ਬਾਜ ਸਿੰਘ ਦੀ ਜੰਜੀਰ ਖੋਲ੍ਹਣ ਦੇ ਹੁਕਮ ਦਿੰਦਾ ਹੈ। ਜਿਵੇਂ ਹੀ ਬਾਦਸ਼ਾਹ ਦਾ ਹੁਕਮ ਮੰਨਦੇ ਹੋਏ ਮੁਗਲ ਸਿਪਾਹੀ ਬਾਜ ਸਿੰਘ ਦੀ ਬੇੜੀ ਨੂੰ ਹੱਥ ਲਾਉਂਦਾ ਹੈ, ਹਾਲੇ ਕਲੰਪ ਨੂੰ ਹੱਥ ਲਾਇਆ ਹੀ ਹੁੰਦਾ ਹੈ ਕਿ ਬਾਜ ਸਿੰਘ ਮੁਗਲ ਸਿਪਾਹੀ ਦੀ ਕਿਰਪਾਨ, ਜੋ ਉਸ ਦੀ ਤਲਵਾਰ, ਖਿੱਚ ਲੈਂਦਾ ਹੈ, ਕਿਉਂਕਿ ਕਿਰਪਾਨ ਹਮੇਸ਼ਾ ਕਿਰਪਾ ਕਰਦੀ ਹੈ ਤੇ ਤਲਵਾਰ ਹਮੇਸ਼ਾ ਜ਼ੁਲਮ ਕਰਦੀ ਹੈ। ਬਾਬਾ ਬਾਜ ਸਿੰਘ ਪਲ ਵਿੱਚ ਬਾਜ ਸਿੰਘ ਬਣ ਜਾਂਦਾ ਹੈ। ਮੁਗਲ ਸਿਪਾਹੀ ਦੇ ਬਿਲਕੁਲ ਨੇੜੇ ਮਿਆਨ ਵਿੱਚੋਂ ਤਲਵਾਰ ਖਿੱਚ ਲੈਂਦਾ ਹੈ। ਚਮਕਦੀ ਧਾਰ ਤੇ ਬਿਜਲੀ ਵਰਗੀ ਵਾਰ, ਜਿਵੇਂ ਬਿਜਲੀ ਦੀ ਫੁਰਤੀ ਹੁੰਦੀ ਹੈ, ਜਿਸ ਤਰ੍ਹਾਂ ਕੋਈ ਅਸਮਾਨੀ ਬਿਜਲੀ ਅੰਬਰਾਂ ਤੋਂ ਆਣ ਕੇ ਆਹ ਧਰਤੀ ਤੇ ਡਿੱਗਦੀ ਹੈ, ਬਿਲਕੁਲ ਇਸੇ ਤਰ੍ਹਾਂ ਬਾਬਾ ਬਾਜ ਸਿੰਘ ਮੁਗਲ ਸਿਪਾਹੀਆਂ ਤੇ ਵਾਰ ਕਰਨੇ ਸ਼ੁਰੂ ਕਰ ਦਿੰਦਾ ਹੈ। ਪੂਰੇ ਦਰਬਾਰ ਵਿੱਚ ਰੌਲਾ ਪੈਣਾ ਸ਼ੁਰੂ ਹੋ ਜਾਂਦਾ ਹੈ। ਸਾਰਿਆਂ ਨੂੰ ਆਪੋ ਆਪਣੇ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ। ਫਿਰ ਬਾਬਾ ਬਾਜ ਸਿੰਘ ਪਹਿਲਾ ਵਾਰ ਸਾਹਮਣੇ ਖੜਾ ਜੋ ਸਿਪਾਹੀ ਹੁੰਦਾ ਹੈ, ਉਸੇ ਉੱਪਰ ਕਰ ਦਿੰਦਾ ਹੈ। ਦੂਜਾ ਵਾਰ ਸੱਜੇ ਖੱਬੇ ਜੋ ਖੜੇ ਸਿਪਾਹੀ ਮੁਗਲ ਹੁੰਦੇ ਨੇ, ਉਹਨਾਂ ਦੇ ਉੱਤੇ ਕਰ ਦਿੰਦਾ ਹੈ। ਤੀਜਾ ਵਾਰ ਪਿੱਛੋਂ ਆਉਣ ਵਾਲੇ ਸਿਪਾਹੀਆਂ ਦੇ ਉੱਤੇ ਕਰ ਦਿੰਦਾ ਹੈ। ਦਰਬਾਰ ਦੀ ਜ਼ਮੀਨ ਤੇ ਖੜਖੜ ਤੇ ਲੋਹੇ ਦੀਆਂ ਜੰਜੀਰਾਂ ਛਣਕ ਰਹੀਆਂ ਸਨ ਤੇ ਹਾਹਾਕਾਰ ਮੱਚ ਗਈ ਸੀ। ਚੌਥਾ ਵਾਰ ਜਦੋਂ ਘੁੰਮਦਾ ਹੈ ਤਾਂ ਹਵਾ ਵੀ ਆਪਣਾ ਮੂੰਹ ਮੋੜ ਲੈਂਦੀ ਹੈ। ਫਿਰ ਪੰਜਵਾਂ ਵਾਰ, ਫਿਰ ਛੇਵਾਂ ਵਾਰ, ਫਿਰ ਸੱਤਵਾਂ ਵਾਰ, ਪਲਾਂ ਵਿੱਚ ਹੀ ਮੈਦਾਨ ਵਿੱਚ ਬਾਜ ਸਿੰਘ ਸੂਰਮਾ ਮੁਗਲ ਸਿਪਾਹੀਆਂ ਦੀਆਂ ਲੋਥਾਂ ਦੀਆਂ ਇਸ ਤਰ੍ਹਾਂ ਢੇਰੀਆਂ ਲਾ ਦਿੰਦਾ ਹੈ, ਜਿਵੇਂ ਕਿਸਾਨ ਨੇ ਆਪਣੀ ਸਬਜ਼ੀ ਦੀ ਫਸਲ ਦੇ ਕੱਦੂਆਂ ਦੀ ਢੇਰੀ ਲਾ ਕੇ ਰੱਖੀ ਹੋਵੇ। ਬੇਗਮ ਘਬਰਾਹਟ ਵਿੱਚ ਉੱਚੀ ਆਵਾਜ਼ ਵਿੱਚ ਯਾ ਅੱਲਾ, ਯਾ ਅੱਲਾ, ਬਚਾ ਅੱਲਾ ਕਰਦੀ ਹੋਈ ਦੌੜਨ ਲੱਗਦੀ ਹੈ। ਉਹ ਤਖਤ ਤੋਂ ਹਟ ਕੇ ਪਿੱਛੇ ਮੁੜਦੀ ਹੈ। ਫਰੁਖਸ਼ੀਅਰ ਦਾ ਚਿਹਰਾ ਜੋ ਹੈ ਉਹ ਨੀਲਾ ਪੈ ਜਾਂਦਾ ਹੈ ਅਤੇ ਮੂੰਹੋਂ ਬਚਾਓ ਬਚਾਓ ਦੀਆਂ ਆਵਾਜ਼ਾਂ ਆਉਣ ਲੱਗਦੀਆਂ ਨੇ। ਉਹ ਤਖਤ ਛੱਡ ਕੇ ਦੌੜ ਜਾਂਦਾ ਹੈ। ਸਿਪਾਹੀਆਂ ਨੂੰ ਕਹਿੰਦਾ ਹੈ, ਫੜੋ ਇਸ ਨੂੰ, ਫੜੋ ਇਸ ਨੂੰ, ਪਰ ਉਸ ਦੀ ਕੋਈ ਸੁਣਨ ਵਾਲਾ ਨਹੀਂ ਹੁੰਦਾ। ਉਹ ਆਪਣੇ ਆਪ ਨੂੰ ਬਚਾਉਣ ਵਾਸਤੇ ਇੱਕ ਕਮਰੇ ਵਿੱਚ ਬੰਦ ਕਰ ਲੈਂਦਾ ਹੈ। ਇੰਨੇ ਨੂੰ ਬਾਬਾ ਬਾਜ ਸਿੰਘ ਦੇ ਉੱਪਰ ਮੁਗਲ ਸਿਪਾਹੀ ਇਕੱਠੇ ਹੋ ਕੇ ਵਾਰ ਕਰਨੇ ਸ਼ੁਰੂ ਕਰ ਦਿੰਦੇ ਨੇ। ਕੋਈ ਆਪਣੇ ਤੀਰਾਂ ਨਾਲ ਬਾਬਾ ਬਾਜ ਸਿੰਘ ਦੇ ਉੱਪਰ ਵਾਰ ਕਰਨੇ ਸ਼ੁਰੂ ਕਰ ਦਿੰਦਾ ਹੈ, ਕੋਈ ਲੰਮੇ ਨੇਜਿਆਂ ਨਾਲ ਬਾਬੇ ਬਾਜ ਸਿੰਘ ਦੇ ਸਰੀਰ ਨੂੰ ਵਿੰਨ੍ਹਣਾ ਸ਼ੁਰੂ ਕਰ ਦਿੰਦਾ ਹੈ, ਕੋਈ ਤਲਵਾਰਾਂ ਦੇ ਨਾਲ ਬਾਬੇ ਬਾਜ ਸਿੰਘ ਦੇ ਸਰੀਰ ਦੇ ਉੱਪਰ ਵਾਰ ਕਰਨੇ ਸ਼ੁਰੂ ਕਰਦਾ ਹੈ। ਆਖਰਕਾਰ ਗੁਰੂ ਦਾ ਯੋਧਾ, ਗੁਰੂ ਦਾ ਸਿੰਘ ਜੋ ਬੋਲੇ ਸੋ ਨਿਹਾਲ ਦੇ ਜੈਕਾਰੇ ਛੱਡਦਾ ਹੋਇਆ ਜਾ ਗੁਰੂ ਚਰਨਾਂ ਵਿੱਚ ਬਿਰਾਜਦਾ ਹੈ ਅਤੇ ਆਪਣਾ ਜਨਮ ਸਫਲਾ ਕਰਦਾ ਹੋਇਆ। ਸੋ ਦੋਸਤੋ, ਇਹ ਸੀਗੀ ਬਾਬਾ ਬਾਜ ਸਿੰਘ ਜੀ ਦੀ ਜੀਵਨੀ ਦੀ ਗਾਥਾ, ਜੋ ਆਪਣੇ ਬੱਚਿਆਂ ਅਤੇ ਹੋਰ ਪਰਿਵਾਰਕ ਮੈਂਬਰਾਂ ਨਾਲ ਸਾਂਝੀ ਕਰੋ ਤਾਂ ਜੋ ਸਾਡੇ ਇੱਕ ਸਿੱਖ ਕੌਮ ਦੇ ਸੁਨਹਿਰੀ ਇਤਿਹਾਸ ਬਾਰੇ ਜਾਣਕਾਰੀ ਸਾਰੇ ਆਉਣ ਵਾਲੇ ਸਿੱਖ ਸਮਾਜ ਦੇ ਬੱਚਿਆਂ ਨੂੰ ਇਸ ਬਾਰੇ ਪਤਾ ਲੱਗ ਸਕੇ। ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ। ਕਮੈਂਟ ਬਾਕਸ ਵਿੱਚ ਆਪਣੀ ਰਾਏ ਵੀਡੀਓ ਬਾਰੇ ਜ਼ਰੂਰ ਲਿਖੋ। ਸਤਿ ਸ਼੍ਰੀ ਅਕਾਲ।